ਦੋ ਹਜ਼ਾਰ ਵੀਹ ਦਾ ਵਰ੍ਹਾ ਸ਼ਾਇਦ ਹੀ ਕਿਸੇ ਨੂੰ ਭੁੱਲੇ। ਜੇ ਮੁਲਕਾਂ ਦੀ ਆਰਥਿਕਤਾ ਦੀ ਗੱਲ ਕਰੀਏ ਤੇ ਬਹੁਤ ਬੁਰੀ ਤਰ੍ਹਾਂ ਠਿੱਬੀ ਲੱਗੀ ਹੈ। ਕੁਝ ਤੇ ਕਮ ਬੈਕ ਕਰ ਰਹੇ ਨੇ, ਕੁਝ ਕਰ ਗਏ ਨੇ, ਪਰ ਕੁਝ ਨਹੀਂ ਕਰ ਸਕੇ। ਜੇ ਲੋਕਾਂ ਦੀਆਂ ਸਿਹਤਾਂ ਵੱਲ ਦੇਖੀਏ ਤੇ ਹਾਲੇ ਤੱਕ ਬਹੁਤ ਸਾਰੇ ਲੋਕ ਰਿਕਵਰ ਨਹੀਂ ਕਰ ਸਕੇ। ਡਬਲਿਊ ਐਚ ਓ ਪੰਜ ਸਾਲ ਹੋ ਗਏ ਲੱਗੀ ਆ ਇਹ ਪਤਾ ਕਰਨ ਨੂੰ ਵੀ ਇਹ ਆਇਆ ਕਿੱਥੋਂ ਸੀ ਕਰੋਨਾ ਤੇ ਆਇਆ ਕਿਵੇਂ ਸੀ। ਪੰਜ ਸਾਲ ਬਾਅਦ ਕਹਿੰਦੇ ਕੁਝ ਹੱਥ ਪੱਲੇ ਨਹੀਂ ਲੱਗਾ।
ਬਿਲਕੁਲ ਕੁਛ ਇਸੇ ਤਰ੍ਹਾਂ ਹੀ ਹੈ, ਜੇ ਇੱਕ ਲੱਭਣਾ ਹੋਵੇ ਨਾ ਪਰਟੀਕੂਲਰ, ਫੇਰ ਨਹੀਂ ਪਤਾ ਲੱਗਣਾ ਜੀ। ਸੋ ਰਿਪੋਰਟ ਜਿਹੜੀ ਹੈ ਸਾਂਝੀ ਕਰਦੇ ਜੀ ਦਰਸ਼ਕਾਂ ਦੇ ਨਾਲ। ਕੋਵਿਡ ਉੱਨੀ ਭਾਵੇਂ ਕਿ ਇਸ ਦੇ ਇਸ ਨੇ ਪੈਰ ਜਿਹੜੇ ਦੁਨੀਆ ਦੇ ਵਿੱਚ ਪਸਾਰੇ ਸੀ ਉਹ ਵੀਹ ਦੇ ਵਿੱਚ ਪਸਾਰੇ ਸੀ, ਪਰ ਇਹ ਸ਼ੁਰੂ ਉੱਨੀ ਦੇ ਵਿੱਚ ਹੋ ਗਿਆ ਸੀ, ਇਸ ਕਰਕੇ ਉਹਨੂੰ ਕੋਵਿਡ ਉੱਨੀ ਕਿਹਾ ਜਾਂਦਾ ਹੈ। ਕਰੋਨਾ ਕਹਿ ਦੇਈਦਾ, ਕੋਵਿਡ ਕਹਿ ਦੇਈਦਾ, ਪਰ ਇਹਦੇ ਫਾਰਮ ਬਦਲ ਗਿਆ ਜੀ, ਇੱਕ ਵੇਰੀਐਂਟ ਆ ਗਿਆ, ਦੂਸਰਾ ਆ ਗਿਆ, ਜਿਵੇਂ ਗੱਡੀਆਂ ਦੇ ਮਾਡਲ ਨਹੀਂ ਆਉਂਦੇ ਹੁੰਦੇ, ਕੁਛ ਇਸ ਤਰ੍ਹਾਂ ਗੱਲ ਹੋਈ। ਸਾਰੀ ਦੁਨੀਆ ਦਾ ਪਾਸਾ ਪਲਟ ਦਿੱਤਾ ਔਰ ਆਰਥਿਕਤਾ ਤੇ ਵੱਡਾ ਬੋਝ ਪਿਆ, ਜਾਨਾਂ ਬਹੁਤ ਗਈਆਂ। ਕੁਛ ਦੇਸ਼ਾਂ ਨੇ ਅੱਗੇ ਵੱਧ ਕੇ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਕੁਛ ਦੇਸ਼ਾਂ ਦੇ ਜਿਹੜੇ ਜਿਹੜੇ ਕੋਈ ਸੋਚ ਵਾਲੇ ਸੀ, ਜੋ ਉਹਨਾਂ ਦੇ ਜਿਹੜੇ ਆਰਗੇਨਾਈਜੇਸ਼ਨ ਸੀਗੀਆਂ, ਯੂਨੀਵਰਸਿਟੀਆਂ ਸੀ, ਰਿਸਰਚ ਕੇਂਦਰ ਸੀਗੇ, ਕੰਪਨੀਆਂ ਨਾਲ ਰਲ ਕੇ ਉਹਨਾਂ ਨੇ ਖੋਜ ਕੀਤੀ, ਕਈਆਂ ਨੇ ਟੀਕੇ ਬਣਾ ਕੇ ਵੇਚਣ ਦੀ ਕੋਸ਼ਿਸ਼ ਕੀਤੀ ਔਰ ਬਹੁਤ ਸਾਰਾ ਇਕਵਿਪਮੈਂਟ ਜਿਨ੍ਹਾਂ ਦਾ ਕਦੀ ਨਾਂ ਨਹੀਂ ਸੀ ਸੁਣਿਆ, ਉਹਨਾਂ ਨੂੰ ਬਣਾਉਣ ਵਾਲੀਆਂ ਕੰਪਨੀਆਂ ਨੇ ਵਾਹਵਾ ਪੈਸਾ ਕਮਾਇਆ ਵੀ, ਕਈਆਂ ਨੇ ਗਵਾਇਆ ਵੀ, ਬਹੁਤ ਉਥਲ ਪੁਥਲ ਹੋਈ। ਹਰ ਦੇਸ਼ ਤੋਂ ਰਿਪੋਰਟਾਂ ਆਉਂਦੀਆਂ ਸੀ। ਮੈਨੂੰ ਯਾਦ ਹੈ ਕਿ ਅਸੀਂ ਸਾਰਾ ਸਾਰਾ ਪ੍ਰੋਗਰਾਮ ਅੱਧੇ ਪੌਣੇ ਘੰਟੇ ਦਾ ਜਿਹੜਾ ਸੀ ਉਹ ਕਈ ਵਾਰ ਇਸੇ ਇਸੇ ਕੋਵਿਡ ਤੇ ਕਰਿਆ ਕਰਦੇ ਹੁੰਦੇ ਸੀ। ਪਰ ਹੁਣ ਡਬਲਿਊ ਐਚ ਓ ਨੇ ਕੁਝ ਐਕਸਪਰਟਸ ਜਿਹੜੇ ਸੀ, ਮਾਹਿਰ ਜਿਹੜੇ ਸੀ, ਉਹਨਾਂ ਦਾ ਗਰੁੱਪ ਕਾਇਮ ਕੀਤਾ। ਉਹਨਾਂ ਗਰੁੱਪ ਉਹਨਾਂ ਨੂੰ ਕੰਮ ਦਿੱਤਾ ਗਿਆ ਕਿ ਤੁਸੀਂ ਇਹ ਪਤਾ ਲਾਉਣਾ ਹੈ ਕਿ ਇਹ ਪੈਂਡੈਮਿਕ ਸਟਾਰਟ ਕਿਵੇਂ ਹੋਇਆ, ਤੇ ਉਹਦੀ ਆਖਰੀ ਰਿਪੋਰਟ ਜਿਹੜੀ ਹੈ ਜੀ ਉਹ ਫਰਾਈਡੇ ਨੂੰ ਜਾਰੀ ਕਰ ਦਿੱਤੀ ਗਈ ਹੈ। ਤੇ ਉਹਦੇ ਵਿੱਚ ਜੇ ਇੱਕ ਲਫ਼ਜ਼ ਉਹਦਾ ਲੱਭਣਾ ਹੋਵੇ ਅਸੀਂ ਤਾਂ ਉਹ ਹੈ ਜੀ ਕਿ ਅਨਸੈਟਿਸਫਾਈਂਗ ਕਨਕਲੂਜਨ ਹੈ, ਤਸੱਲੀ ਨਹੀਂ ਹੋਈ ਉਸ ਉਹਨਾਂ ਦੇ ਜਵਾਬ ਨਾਲ। ਸਾਇੰਟਿਸਟ ਅਜੇ ਵੀ ਸ਼ੋਰ ਨਹੀਂ ਕਿ ਹੈਲਥ ਐਮਰਜੈਂਸੀ ਤਕਰੀਬਨ ਸੌ ਸਾਲਾਂ ਦੇ ਵਿੱਚ ਜਿਹੜੀ ਸਭ ਤੋਂ ਭੈੜੀ ਸੀਗੀ, ਇਹ ਕਿੱਥੋਂ ਸ਼ੁਰੂ ਹੋਈ ਤੇ ਕਿਵੇਂ ਸ਼ੁਰੂ ਹੋਈ। ਇੱਕ ਨਿਊਜ਼ ਬਰੀਫਿੰਗ ਦੇ ਵਿੱਚ ਇਹਨਾਂ ਸਾਰਿਆਂ ਦੀ ਉਸ ਰਿਪੋਰਟ ਦੀ ਜਾਣਕਾਰੀ ਦਿੱਤੀ ਗਈ ਹੈ। ਇਹ ਵੀ ਕਿ ਜਿੰਨੇ ਉਸ ਵਿੱਚ ਮਾਹਰ ਸੀ ਸਾਰੇ ਇੱਕ ਦੂਸਰੇ ਨਾਲ ਸਹਿਮਤ ਵੀ ਨਹੀਂ ਹੋਏ, ਤੇ ਪਿਛਲੇ ਦਿਨਾਂ ਦੇ ਵਿੱਚ ਕੁਝ ਜਿਹੜੇ ਮਾਹਰ ਸੀ ਉਹ ਨਾਰਾਜ਼ ਹੋ ਕੇ ਗਰੁੱਪ ਤੋਂ ਅਸਤੀਫਾ ਵੀ ਉਹਨਾਂ ਨੇ ਦੇ ਦਿੱਤਾ ਕਿ ਅਸੀਂ ਰਿਜ਼ਾਈਨ ਦਿੰਦੇ ਹਾਂ, ਅਸੀਂ ਨਹੀਂ ਇਸ ਵਿੱਚ ਸ਼ਾਮਲ। ਕਈਆਂ ਨੇ ਕਹਿ ਦਿੱਤਾ ਕਿ ਰਿਪੋਰਟ ਤੁਸੀਂ ਜਾਰੀ ਕਰਨੀ ਕਰ ਦਿਓ ਪਰ ਸਾਡਾ ਨਾਮ ਨਾ ਉੱਤੇ ਲਿਖਿਓ। ਸੋ ਇਹਦਾ ਮਤਲਬ ਸਹਿਮਤੀ ਤੇ ਬਣੀ ਨਹੀਂ, ਉਹਨਾਂ ਵਿੱਚ ਚੰਗੇ ਮਤਭੇਦ ਸੀ। ਹੁਣ ਐਕਸਪਰਟ ਗਰੁੱਪ ਹੈ, ਇਹਨਾਂ ਨੇ ਜਿਹੜਾ ਸੀ ਇਨਵੈਸਟੀਗੇਸ਼ਨ ਤੇ ਪਹਿਲਾਂ ਦੀ ਸ਼ੁਰੂ ਕੀਤੀ ਸੀ, ਪਰ ਇਹਦੇ ਵਿੱਚ ਜਿਹੜੀ ਜਿਹੜੀ ਗੱਲ ਦਾ ਪਤਾ ਲੱਗਾ ਉਹ ਇਹ ਹੈ ਕਿ ਇਹ ਜਾਨਵਰਾਂ ਤੋਂ ਹੀ ਇਨਸਾਨਾਂ ਦੇ ਵਿੱਚ ਆਈ ਹੈ।
ਬੈਟਸ ਜਿਹੜੇ ਕਿ ਜਿਹਨੂੰ ਕਿ ਚਮਚੜਿਕ ਹੁੰਦੀ ਹੈ, ਉਸ ਤੋਂ ਸਿੱਧੀ ਹਿਊਮਨ ਦੇ ਵਿੱਚ ਜਾਂ ਉਸ ਤੋਂ ਕਿਸੇ ਹੋਰ ਜਾਨਵਰ ਤੇ ਫਿਰ ਗਾਂਹ ਇਨਸਾਨ ਦੇ ਵਿੱਚ ਆਈ ਹੈ, ਇਹ WHO ਦੇ ਐਕਸਪਰਟਸ ਦੀ ਟੀਮ ਕਹਿੰਦੀ ਹੈ। ਪਰ ਜੇ ਇਹ ਕਿਹਾ ਜਾਵੇ ਕਿ ਕਿਸੇ ਲੈਬੋਰਟਰੀ ਦੇ ਵਿੱਚੋਂ ਇਹ ਵਾਇਰਸ ਲੀਕ ਹੋਇਆ, ਇਹਦੇ ਬਾਰੇ WHO ਵਾਲੇ ਕਹਿੰਦੇ ਨੇ, ਐਕਸਪਰਟ ਕਹਿੰਦੇ ਨੇ ਐਕਸਟ੍ਰੀਮਲੀ ਅਨਲਾਈਕਲੀ, ਮਤਲਬ ਇਹ ਬਹੁਤ ਦੂਰ ਦੀ ਗੱਲ ਹੈ, ਇਹ ਔਖਾ ਲੱਗਦਾ ਹੈ ਸਵਾਲ। ਤਿੰਨ ਸਾਲ ਦੇ ਕੰਮ ਤੋਂ ਬਾਅਦ WHO ਦੇ ਐਕਸਪਰਟ ਕਹਿੰਦੇ ਨੇ ਕਿ ਸਾਨੂੰ ਨੈਸੈਸਰੀ ਅੰਕੜੇ ਨਹੀਂ ਮਿਲੇ ਜਿੰਨੇ ਜ਼ਰੂਰੀ ਅੰਕੜੇ ਚਾਹੀਦੇ ਸੀ, ਤੇ ਜਿੱਥੋਂ ਅਸੀਂ ਇਹ ਪਤਾ ਲਾ ਸਕੀਏ ਕਿ ਇਹ ਕਿਸੇ ਲੈਬ ਦੇ ਵਿੱਚ ਕੋਈ ਮਿਸਹੈਪ ਹੋਇਆ, ਜਾਣਬੁੱਝ ਕੇ ਕੀਤਾ ਗਿਆ ਜਾਂ ਕੋਈ ਐਕਸੀਡੈਂਟ ਹੋਇਆ ਜਿਹਦੇ ਕਰਕੇ ਵਾਇਰਸ ਜਿਹੜਾ ਸੀ ਲੀਕ ਹੋਇਆ। ਪਰ ਅਸੀਂ ਕਹਿੰਦੇ ਕਿ ਹਜ਼ਾਰਾਂ ਜੈਨੇਟਿਕ ਸੀਕੁਐਂਸ ਦੇ ਸਬੂਤ ਜਿਹੜੇ ਸੀ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਹਨਾਂ ਦੇ ਵਿੱਚ ਸਾਨੂੰ ਕਿਤੇ ਵੀ ਕੋਈ ਇੱਕ ਜਿਹੜਾ ਨੁਕਤਾ ਸੀ, ਉਹ ਜਿਹੜਾ ਅਸਲੀ ਨੁਕਤਾ ਸੀ, ਉਹ ਨਹੀਂ ਲੱਭਾ। ਚੀਨ ਦੀ ਸਰਕਾਰ ਨੇ ਵੀ ਸਤਾਈ ਮੈਂਬਰਾਂ ਦਾ ਇੱਕ ਗਰੁੱਪ ਜਿਹੜਾ ਸੀ ਉਹ ਇੱਕ ਕਾਇਮ ਕੀਤਾ ਸੀ। ਸੋ ਉਹਨਾਂ ਦੇ ਉਹਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੋਈ ਕਿ ਉਹ ਵੀ ਉਹ ਵੀ ਕਿਸੇ ਇੱਕ ਨਤੀਜੇ ਤੇ ਨਹੀਂ ਸੀ ਪਹੁੰਚੇ। ਇੱਕ ਮੈਂਬਰ ਰਿਜ਼ਾਈਨ ਕਰ ਗਿਆ ਸੀ ਔਰ ਇਹ ਜਿਹੜੇ ਬਾਕੀ ਸੀ ਉਹ ਪਹਿਲਾਂ ਰਿਜ਼ਾਈਨ ਕਰ ਗਏ ਸੀ। ਸੋ ਕੁਝ ਲੋਕ ਜਿਹੜੇ ਮਾੜੇ ਮੋਟੇ ਸਹਿਮਤ ਹੋਏ ਨੇ, ਉਹ ਕਹਿੰਦੇ ਕਿ ਕੋਈ ਐਵੀਡੈਂਸ ਨਹੀਂ ਹੈ ਇਸ ਗੱਲ ਦਾ ਕਿ ਕੋਵਿਡ ਉੱਨੀ ਨੂੰ ਜਾਣਬੁੱਝ ਕੇ ਕਿਸੇ ਲੈਬ ਦੇ ਵਿੱਚ ਤਿਆਰ ਕਰਕੇ ਦੁਨੀਆ ਦੇ ਸਾਹਮਣੇ ਸਿੱਟਿਆ ਗਿਆ। ਤੇ ਇਹਦੇ ਬਾਰੇ ਇਹ ਵੀ ਹੈ ਕਿ ਦਸੰਬਰ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਚੀਨ ਤੋਂ ਬਾਹਰ ਕਿਸੇ ਨੂੰ ਜਾਣ ਕਿਸੇ ਨੇ ਜਾਣਬੁੱਝ ਕੇ ਇਸ ਨੂੰ ਬਾਹਰ ਪਹੁੰਚਾਇਆ। ਡਬਲਯੂ ਐਚ ਓ ਦੇ ਡਾਇਰੈਕਟਰ ਜਨਰਲ ਟੈਡਰੋਸ ਨੇ ਵੀ ਕਿਹਾ, ਡਾਇਰੈਕਟਰ ਜਨਰਲ ਜਿਹੜੇ ਨੇ ਉਹਨਾਂ ਨੇ ਵੀ ਕਿਹਾ ਕਿ ਇਸ ਹਾਲ ਦੀ ਘੜੀ ਸਾਨੂੰ ਪਤਾ ਨਹੀਂ ਲੱਗਣਾ ਕਿ ਕੋਵਿਡ ਉੱਨੀ ਜਿਹੜਾ ਸੀ ਸ਼ੁਰੂ ਕਿਵੇਂ ਹੋਇਆ, ਜਿਸ ਨਾਲ ਅੰਦਾਜ਼ੇ ਮੁਤਾਬਕ ਵੀਹ ਮਿਲੀਅਨ ਲੋਕਾਂ ਦੀ ਮੌਤ ਹੋਈ ਤੇ ਦਸ ਟ੍ਰਿਲੀਅਨ ਅਮਰੀਕਨ ਡਾਲਰ ਜਿਹੜੇ ਗਲੋਬਲ ਇਕਨੋਮੀ ਦੇ ਵਿੱਚੋਂ ਸੀ ਉਹ ਗਾਇਬ ਹੋ ਗਏ, ਕਿਸਮ ਦਾ ਉਹ ਉਹ ਰੁਲ ਗਏ। ਉਹਨਾਂ ਨੂੰ ਇਸੇ ਤਰ੍ਹਾਂ ਹੀ ਜਿਹੜਾ ਉਹ ਲੋਕਾਂ ਤੇ ਲਾਉਣਾ ਪਿਆ ਜਾਂ ਜਿਵੇਂ ਵੀ ਸੀ ਉਹ ਵੇਸਟ ਹੋ ਗਿਆ ਦਸ ਟ੍ਰਿਲੀਅਨ। ਸੋ ਇਹਦੇ ਵਿੱਚ ਹੁਣ ਮੀਡੀਆ ਟਰਾਇਲ ਵੀ ਚੱਲੇਗਾ, ਪਹਿਲਾਂ ਹੀ ਚੱਲ ਰਿਹਾ, ਚੀਨ ਸਰਕਾਰ ਤੇ ਦੋਸ਼ ਲੱਗਦੇ ਰਹੇ ਨੇ, ਪਰ ਇਸ ਵੇਲੇ ਅਸੀਂ ਇਹ ਕਹਿ ਸਕਦੇ ਹਾਂ ਕਿ ਕਿਸੇ ਨਤੀਜੇ ਤੇ ਗੱਲ ਪਹੁੰਚੀ ਨਹੀਂ।